ਸਾਰੀਆਂ ਸੰਗਤਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਜਿਹੜਾ ਮੇਰੇ ਵਿਆਹ ਵਾਲਾ ਹਲਵਾਈ ਵੀ ਇਹੀ ਸੀਗਾ ਜੀ, ਅੱਜ ਪਤਾ ਲੱਗਿਆ ਸਾਨੂੰ।
ਹਾਂ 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 ਜੀ, ਹਾਂ ਹਾਂ।
ਆ ਬੰਦਾ ਇਹ ਕਹਿੰਦੇ ਨੇ ਲੱਡੂ, ਆਹ ਲੱਡੂਆਂ ਚ ਨੂਣ ਪਾਤਾ ਵਾ ਨੇ।
ਇਹਨਾਂ ਲੱਡੂਆਂ 'ਚ ਨੂਣ ਬਹੁਤ ਪਾਤਾ, ਚਾਹ 'ਚ ਮਿਰਚਾਂ ਪਾਤੀਆਂ ਦੀਆਂ, ਮਾਹੌਲ ਚੱਲਦਾ ਹੁੰਦਾ ਦਾ ਜ਼ਿਆਦਾ।
ਅੱਛਾ, ਮਖੌਲ ਵਾ ਜੀ, ਐਂ ਕਰਦੇ। ਅੱਛਾ, ਕੀ ਕੀ ਤੂੰ ਜੇ ਬੱਬੇ ਨਾਲ ਤੂੰ ਕਹਿੰਦਾ ਮੈਂ ਹੋਰ ਕਾ ਕੰਮ ਕਰਦਾ ਹੁੰਦਾ ਤਾਂ ਪਹਿਲਾਂ।
ਮੈਂ ਜਗ ਜਗ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਬੇਨਤੀ ਹੈ ਜੋ ਜਿਹੜੀ ਹੈ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਵੀਰ ਇਸ ਸਮੇਂ ਦੇਖ ਰਹੇ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀ ਕਲਾ ਚ ਰੱਖੀ, ਸਾਰੇ ਆਪਣੇ ਘਰਾਂ ਵਿੱਚ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਮੇਰੇ ਮਾਲਕ ਜ਼ਰੂਰ ਪੂਰੀਆਂ ਕਰੀ। ਸਾਡਾ ਹਲਵਾਈ ਸਾਹਿਬ ਇਕੱਲਾ ਹੀ ਝੋਟਾ ਬਣੀ ਫਿਰਦਾ ਐਨ ਪੂਰਾ। ਤੇ ਅੱਜ ਇਹਨੇ ਮੇਰੇ ਖਿਆਲ ਦੇ ਵਿੱਚ ਰਸਗੁੱਲੇ ਜਾਮਣਾ ਜੁਮਣਾ ਜਿਹੀਆਂ ਬਣਾਉਣੀਆਂ, ਲੱਗਿਆ ਹੋਇਆ ਕੁਝ ਕਰਨ। ਇਹ ਇਹ ਤੁਹਾਨੂੰ ਦਿਖਾਉਂਦਾ ਆਹ ਲੈ, ਇੱਧਰ ਆ ਗਿਆ ਸਿਸਟਮ, ਬਿੰਦਰ ਵਾਲਾ ਕੰਡਾ ਲਿਆ ਹੈ ਜੀ, ਤੇ ਇਸ ਤਰਫ ਹੋ ਗਿਆ ਜੀ ਸਿਸਟਮ ਸਾਰਾ। ਤੇ ਮੈਨੂੰ ਕਾਲ ਆ ਰਹੀ ਹੈ ਵਿੱਚ, ਮਾੜੀ ਕਾਲ ਲੈ ਲਵਾਂ ਮੈਂ। ਅੱਛਾ ਮਹਾਂਵੀਰ ਜੀ, ਇਹ ਦੱਸੋ ਹੁਣ ਮੈਨੂੰ, ਇਹ ਇਹ ਜੋਕ ਚਕਾਈ ਵਾਲਾ ਕਿਆ ਚੱਕਰ ਹੁਣ ਇਹ?
ਹਾਂ ਹਾਂ, ਮੈਂ ਤੁਹਾਡੇ ਸਾਹਮਣੇ ਡਾਟਾ ਸਾਰਾ ਤੁਹਾਡੇ ਮੂਹਰੇ ਆ ਜਾਣਾ ਜੀ।
ਨਹੀਂ, ਮਤਲਬ ਇਹ ਕਿੰਨਾ ਕਿੰਨਾ ਮਤਲਬ
ਇਹ ਤਿੰਨ ਕਿਲੋ ਦੀ ਚਮਚਮ, ਤਿੰਨ ਦਾ ਤਿੰਨ ਕਿਲੋ ਦਾ ਹੋ ਜਾਣਾ ਜੀ ਇਹ।
ਆਪਾਂ ਨੇ ਸਾਰਾ ਇੱਕ ਨੰਬਰ ਕੰਮ ਕਰਨਾ, ਕੋਈ ਡੁਪਲੀਕੇਟ ਕੰਮ ਤਾਂ ਕੋਈ ਨਹੀਂ ਇਹਦੇ ਵਿੱਚ
ਨਹੀਂ ਜੀ, ਨਹੀਂ ਜੀ, ਨਹੀਂ, ਡੁਪਲੀਕੇਟ ਵਾਲਾ ਕੋਈ ਕੰਮ ਨਹੀਂ ਹੈਗਾ ਆਪਣੇ ਕੋਲ।
ਰੱਖਣਾ ਵੀ ਨਹੀਂ ਹੈਗਾ। ਵਾਕਈ ਸਹੀ ਗੱਲ ਆ, ਹਾਂ ਠੀਕ ਹੈ,
ਤੁਹਾਡੇ ਸਾਹਮਣੇ ਤੁਹਾਡੇ ਕੋਲ ਸਾਰਾ ਸਾਰਾ ਕੁਛ ਥੋੜਾ
ਬਿਲਕੁਲ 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 ਸਾਰਾ ਕੁਝ ਇੱਕ ਨੰਬਰ ਕੰਮ ਆ। ਵੀ ਇੱਧਰ ਹੋ ਗਿਆ ਤੇ ਇੱਧਰ ਆ ਹੋ ਗਿਆ,
ਇਹ ਹੋ ਗਿਆ। ਤਿੰਨ ਛੇ।
ਬਾਕੀ ਇੱਧਰ ਇਹਨੇ ਹੁਣ ਚਾਣੀ ਚੂਣੀ ਜੀ ਸਾਰਾ ਕੁਝ ਤਿਆਰ ਕਰ ਲਿਆ ਹੋਇਆ, ਓਕੇ ਆ। ਬਾਕੀ ਦੱਸਦੇ ਤੁਹਾਨੂੰ ਬਾਅਦ ਵਿੱਚ ਕਿਆ ਕਿਆ ਚੱਲਦਾ ਕੰਮ। ਲਓ ਜੀ, ਰਸਗੁੱਲੇ ਬਣਾਉਣ ਦੀ ਤਿਆਰੀ ਹੋ ਗਈ ਜੀ ਸਾਡੀ ਸ਼ੁਰੂ ਰਸਗੁੱਲਿਆਂ ਵਾਲੀ।
ਅਸੀਂ ਬਣਾਉਣ ਲੱਗੇ ਰਸਗੁੱਲੇ।
ਤੇ ਲੱਗਿਆ ਵਾ ਭਗਤ ਵੀਰ ਸਾਡਾ, ਮਹਾਵੀਰ ਸੌਰੀ, ਇਹਦੇ ਤੇ ਮੇਰਾ ਨਾਂ ਨਹੀਂ ਉਲਝਾਇਆ ਪਿਆ ਮੈਨੂੰ, ਭਗਤ ਵੀਰ ਮਹਾਵੀਰ ਪਤਾ ਨਹੀਂ ਕਿਹੜਾ ਵੀਰ ਵੀਰ ਲਾਏ ਨੇ ਮਗਰ।
ਹਾਂ
ਤੇ ਅੱਛਾ, ਇਹ ਹੁਣ ਮੈਨੂੰ ਐਂ ਦੱਸ ਭਗਤਾ ਵੀ ਇਹ ਭਗਤ ਕਹੇਗਾ ਮਹਾਵੀਰ ਕਹਿਣਾ ਨਾ, ਮਹਾ ਬਾਈ ਲੱਗਦਾ ਮੇਰਾ ਉੱਦਾਂ, ਉਮਰ ਸਾਡੀ ਸੇਮ ਜੀ, ਉਹ ਮੇਰੇ ਤੇ ਪੰਜ ਕੁ ਸਾਲ ਬੜਾ ਏ।
ਹਾਂ ਜੀ। ਹਾਂਜੀ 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 ਹਾਂ। ਚਲੋ। ਹੂੰ ਹੂੰ ਹੂੰ।
ਇਹ
ਇਹਦੇ ਵਿੱਚ ਪਨੀਰ ਹੈ ਜੀ ਇਹ।
ਇਹ ਕਿੰਨਾ ਤਿੰਨ ਕਿਲੋ ਪਨੀਰ ਲੱਤਾ ਦਾ?
ਇਹ ਤਿੰਨ ਕਿਲੋ ਪਨੀਰ ਹੈ ਜੀ ਇਹ।
ਹੂੰ।
ਇਹਦੇ ਵਿੱਚ ਘੱਟੋ ਘੱਟ ਸੂਜੀ ਪਾਈ ਹੋਈ ਹੈ ਆਪਾਂ ਨੇ ਤਕਰੀਬਨ ਪੰਜ ਸੌ ਗ੍ਰਾਮ।
ਅੱਛਾ, ਅੱਧਾ ਕਿਲੋ ਦੇ ਕਰੀਬ ਸੂਜੀ ਪਾਤੀ ਜਾਣੀ ਕਹਿਣਾ।
ਹਾਂਜੀ, ਅੱਧਾ ਕਿਲੋ ਅਰਾਰੋਟ ਲਾਇਆ ਹੋਇਆ ਇਹਨੂੰ।
ਹਾਂ ਠੀਕ ਹੈ। ਅੱਛਾ, ਅੱਧਾ ਕਿਲੋ ਅਰਾਰੋਟ ਪੈਂਦਾ, ਇਹ ਜ਼ਰੂਰੀ ਹੈ ਪੈਣੇ ਵਿੱਚ ਇਹ?
ਹਾਂਜੀ ਹਾਂਜੀ, ਇਹ ਜ਼ਰੂਰੀ ਬਿਨਾਂ ਪਨੀਰ ਦੇ ਨਹੀਂ ਨਹੀਂ ਖੜਾ ਨਹੀਂ ਹੁੰਦਾ ਹੈਗਾ ਇਹਦੇ ਬਿਨਾਂ, ਰੰਨੀ ਉਹ ਹੁੰਦੀ ਹੈ।
ਅੱਛਾ ਠੀਕ ਹੈ, ਡਨ, ਓਕੇ।
ਤੇ ਉਸ ਤੋਂ ਬਾਅਦ ਮਿੱਠੇ ਵਿੱਚ ਪੱਕਣਾ, ਮਿੱਠੇ ਵਿੱਚ ਇਹ ਬਣ ਕੇ ਜਾਣਾ ਹੈ।
ਅੱਛਾ, ਸਾਰਾ ਕੁਝ ਮਿੱਠੇ ਵਿੱਚ, ਇਹਨੂੰ ਇਹਨੂੰ ਕੀ ਲੱਗਣਾ ਹੀ ਨਹੀਂ।
ਹਾਂ ਜੀ, ਨਾ ਜੀ ਨਾ ਜੀ, ਇਹ ਮੱਛੀ ਪਾਣੀ ਬਿਨਾਂ ਉਹ ਹੋ ਜਾਂਦੀ ਹੈ ਜੀ, ਫਿਰ
ਮੱਛੀ ਪਾਣੀ ਬਿਨਾਂ ਕਿਆ ਹੋ ਜਾਂਦੀ ਹੈ?
ਮਤਲਬ ਮਰ ਜਾਂਦੀ ਹੈ।
ਤੇ ਪਾਣੀ ਦੇ
ਇਹ ਇਹ ਮਤਲਬ ਸਾਰਾ ਕੁਝ ਮਿੱਠੇ ਵਿੱਚ ਰਹਿਣਾ ਹੈ ਨਾ, ਹਰ ਵਕਤ ਮਿੱਠੇ ਵਿੱਚ ਰਹਿਣਾ ਹੈ, ਕਹਿਣ ਦਾ ਭਾਵ ਇਹੀ ਹੈ ਬਸ।
ਤਾਂ ਹੀ ਇਹਨੂੰ ਰਹਿੰਦਾ ਰਸ ਵਾਲਾ ਗੁੱਲਾ, ਰਸ ਦਾ ਭਰਿਆ ਹੋਇਆ।
ਹਾਂ, ਰਸਗੁੱਲਾ, ਰਸਗੁੱਲਾ ਤਾਂ ਹੀ ਕਹਿੰਦੇ ਆ। ਹਾਂ, ਰਸ ਰਸ ਦੇ ਵਿੱਚ ਰਹਿਣਾ ਵੀ ਚੌਵੀ ਘੰਟੇ।
ਅੱਛਾ, ਹੁਣ ਮੈਨੂੰ ਇਹ ਦੱਸ, ਇਹਦੇ ਵਿੱਚ ਤੇਰਾ ਅੱਧਾ ਅੱਧਾ ਕਿਲੋ ਉਹ ਪੈ ਗਿਆ, ਮਤਲਬ ਚਾਰ ਕਿਲੋ ਹੋ ਗਿਆ ਮਟੀਰੀਅਲ ਤੇਰਾ ਹੈ।
ਹਾਂ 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 ਜੀ ਹਾਂ ਜੀ ਹਾਂ ਜੀ ਹਾਂ ਜੀ।
ਤੇ ਚਾਰ ਕਿਲੋ ਦੇ ਵਿੱਚ ਤੇ ਬਣੂਗੀਆਂ ਕਿੰਨੀਆਂ ਇਹ?
ਇਹ ਬਣ ਜਾਣੇ ਜੀ ਵੀਹ ਪੱਚੀ ਕਿਲੋ ਦੇ ਗੇੜ ਬੱਚ ਆ ਜਾਣੇ ਜੀ, ਪੰਦਰਾਂ ਵੀਹ।
ਆਹ ਸਾਰਾ ਮਾਲ।
ਹਾਂ ਜੀ ਹਾਂ ਜੀ, ਤੁਹਾਡੇ ਸਾਹਮਣੇ ਆ ਜਾਣਾ ਇਹ।
ਤੇ ਉਹ ਜਿਹੜਾ ਆਪਾਂ ਨੇ ਚਮ ਚਮ ਜੀ ਬਣਾਉਣੀ ਹੈ, ਇਹਦੇ ਇਹਦੇ ਵਿੱਚ ਦੀ ਪਾਉਣੀ ਹੈ।
ਹਾਂ ਜੀ, ਉਹ ਵੀ ਬਣਾਉਣੀ ਆ, ਗੁਲਾਬੀ ਰੰਗ ਬਣਾਉਂਗੇ। ਨਾ ਜੀ ਨਾ, ਉਹ ਲੱਗ ਪਿਆ ਜੀ, ਉਹ ਲੱਗ ਰੱਖਿਆ ਪਨੀਰ ਉੱਧਰ ਪਿਆ ਜੀ, ਉਹ ਪਨੀਰ ਮੰਜੇ ਤੇ।
ਜਾ ਚੱਕ ਤੇ ਫੱਟੇ ਹਨੇਰੀ ਲਿਆਉਂਗਾ ਬਈ, ਇਹ ਪੱਚੀ ਪੱਚੀ ਕਿਲੋ ਬਣਾ ਦੇਣੀ ਹੈ।
ਹਾਂ ਹੈਂ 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 ਉਹ ਪਨੀਰ ਮੰਜੇ ਤੇ, ਮੰਜੇ ਤੇ ਪਿਆ ਪਨੀਰ ਉਹ।
ਦੇਖੋ ਜੀ, ਹੋਮਮੇਡ ਹੈ ਜੀ ਸਾਡਾ ਸਾਰਾ ਕੁਝ, ਆਪਣੇ ਘਰ ਦਾ ਇੱਕ ਨੰਬਰ ਤਿਆਰ ਲੱਗੇ ਹੋਏ ਕਰਨ, ਜਿਹੜਾ ਖਾਊਂਗਾ ਯਾਦ ਕਰੂੰਗਾ ਜ਼ਿੰਦਗੀ ਭਰ।
ਹੂੰ।
ਕੋਈ ਇਹਦੇ 'ਚ ਡੁਪਲੀਕੇਸੀ ਨਹੀਂ, ਹਰੇਕ ਚੀਜ਼ ਜਿਹੜੀ ਜੈਨੂਅਨ ਪੈਣੀ ਚਾਹੀਦੀ ਹੈ ਆਪਾਂ ਨੇ ਉਹ ਪਾਈ ਆ। ਤੇ ਹੁਣ ਇਹਨੇ ਦੋ ਤਿੰਨ ਕੁ ਕੱਢੇ ਸੀਗੇ, ਉਹ ਤੈਰ ਰਹੇ ਆ ਪਰਲੇ ਪਾਸੇ, ਬੱਤ ਬੁੱਤ ਜੀ ਚੈੱਕ ਕਰੀ ਹੈ।
ਉਹ ਪੰਜ ਪੀਸ ਪਏ ਆ ਜੀ ਇੱਧਰ।
ਇਹ ਕਹਿਣਾ ਵੀ ਬਾਕੀ ਸਾਰਾ ਕੁਝ ਓਕੇ ਹੋਣਾ। ਗੋਲੀ ਅੱਛਾ, ਇੱਕੋ ਇੱਕ ਵਾਰ 'ਚ ਕਿੰਨੇ ਗੋਲੀਆਂ ਗੇਰ ਦਿੰਦਾ ਭਗਤ ਜੀ?
ਬਸ ਇਹ ਹੋਣੇ ਜੀ ਪੰਜਾਹ ਪੰਜਾਹ ਸੱਠ ਗੋਲੀਆਂ।
ਅੱਛਾ, ਪੰਜਾਹ ਸੱਠ ਗੋਲੀ, ਮਤਲਬ ਦੋ ਕੁ ਕਿਲੋ ਇੱਕ ਵਾਰ 'ਚ ਨਿਕਲਣੇ ਹਨਾ?
ਹਾਂ ਜੀ ਹਾਂ ਜੀ, ਬਸ ਕਿਲੋ, ਹਾਂ ਦੋ ਕਿਲੋ ਇੱਕ ਵਾਰੀ ਆਣੇ ਜੀ ਬਸ।
ਦੋ ਕਿਲੋ ਮਤਲਬ ਕਿ ਵੀਹ ਕੁ ਵੀਹ ਕੁ ਪੀਸ ਚੜ੍ਹਦੇ ਆ ਕਿਲੋ ਵਿੱਚ ਹਨਾ?
ਹਾਂ ਜੀ, ਡੇਢ ਦੋ ਕਿਲੋ। ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ, ਵੀਹ ਚੜ੍ਹਨਗੇ, ਪੱਚੀ ਚੜ੍ਹ ਜਾਣਗੇ। ਇਹ ਇਹ ਛੋਟੇ ਪੀਸ ਹੈ।
ਅੱਛਾ, ਇਹ ਪੱਚੀ, ਅੱਛਾ ਅੱਛਾ, ਛੋਟੇ ਆ, ਮਤਲਬ ਹਿਸਾਬ ਜਿਹੇ ਦੇ ਰੱਖੇ ਹੋਏ ਆ।
ਹਾਂ ਜੀ, ਛੋਟੇ ਪੀਸ ਹੈ ਜੀ। ਹਾਂ ਜੀ ਹਾਂ ਜੀ, ਨਾਰਮਲ ਰੱਖੇ ਹੋਏ, ਬਹੁਤਾ ਬੜਾ ਪੀਸ ਨਹੀਂ ਹੈਗਾ ਜੀ।
ਹਾਂ, ਆਓ ਬਈ, ਅੱਜ ਕੱਲ੍ਹ ਫਿਰ ਲੋਕ ਥੋੜ੍ਹਾ ਜਿਹਾ ਵੀ ਨਹੀਂ, ਅੱਜ ਕੱਲ੍ਹ ਮਿੱਠੇ ਦਾ ਰੁਝਾਨ ਵੀ ਘਟਦਾ ਜਾਈ ਜਾਂਦਾ।
ਹਾਂ ਜੀ ਹਾਂ, ਸੱਤਰ ਅੱਸੀ ਗ੍ਰਾਮ ਦਾ ਪੀਸ ਹੁੰਦਾ ਜੀ ਆਮ। ਹਾਂ ਜੀ, ਮਿੱਠੇ ਘੱਟ ਕਰਦੇ ਆ ਨਾ, ਇਸ ਕਰਕੇ ਲੋਕ ਮਿੱਠਾ ਘੱਟ ਖਾਣ ਕਰਕੇ ਛੋਟਾ ਪੀਸ ਬਣਾਇਆ।
ਹੂੰ ਜੀ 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 ਜੀ,
ਮਿੱਠਾ ਜ਼ਿਆਦਾ ਚੀਜ਼ ਅੱਜ ਕੱਲ੍ਹ ਨਾਨ ਵੈਜ ਦੇ ਫਾਸਟ ਫੂਡ 'ਤੇ ਆ ਗਈ ਦੁਨੀਆ।
ਇਹ ਵੀ ਗੱਲ ਤੁਹਾਡੀ ਸੋਲਾਂ ਆਨੇ।
ਹਾਂ, ਇਸ ਕਰਕੇ ਮਿੱਠਾ ਘੱਟ ਹੀ ਲੋਕ ਖਾਂਦੇ ਆ ਜੀ, ਤਾਂ ਕਰਕੇ ਸਲੋ ਕੰਮ ਕਰਨਾ ਪੈਂਦਾ ਇਹਨਾਂ ਕੋਲ।
ਹੂੰ, ਬਿਲਕੁਲ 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 ਬਿਲਕੁਲ। ਚੱਲ ਕਰਦੇ ਬੰਦ ਹਲਾ। ਵਾਹ ਜੀ ਵਾਹ, ਆਹ ਰੰਗ ਪਾਤਾ ਗੈਲ ਨੂੰ, ਲੱਡੂ ਵੀ ਰੱਖਿਆ ਵਾਹ। ਹੋਰ ਫਿਰ
ਕਹਿੰਦਾ ਪੈਸੇ ਪੈਸੇ ਕਰਦੀ ਦੁਨੀਆ, ਦੁਨੀਆ ਮੰਦੀ ਪੈਸੇ ਦੀ ਕਰਦੀ ਦੁਨੀਆ, ਹਰ ਮੰਦੀ ਦੁਨੀਆ ਪੈਸੇ ਦੀ, ਹਰ ਚੀਜ਼ ਵਿਕੇ ਦੀ ਭਾ ਸੱਜਣਾ।
ਉਹ ਤੇਰਾ। ਅੱਛਾ, ਕੱਲ ਪੈਸਾ ਪੈਸਾ ਕਰਦੀ ਦੁਨੀਆ। ਹਾਂ ਹਾਂ,
ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਇੱਥੇ ਰੰਗ ਬਰੰਗੇ ਚਿਹਰੇ ਦੀ ਇਹ ਪਾ, ਹੱਸਦਿਆਂ ਦੀ ਪਾ ਸੱਜਣਾ।
ਚਿਹਰੇ ਨਹੀਂ ਵੇ। ਉਹ ਵਾਹ ਜੀ ਬਾਈ, ਇਹ ਹੁਣ ਤੂੰ ਕਿਆ ਬਣਾ ਰਿਹਾ?
ਹਾਂਜੀ, ਸਭ ਤੁਹਾਨੂੰ ਇੱਥੇ ਦੱਸ ਦਿੰਦੇ ਹਾਂ ਜੀ, ਦੇਖ ਲਓ ਸਾਡੇ ਆ ਇਹ ਚਮਚਮ ਕਹਿੰਦੇ ਜੀ ਇਹਨੂੰ।
ਇਹ ਹੈ ਕਿਆ ਭਲਾ ਇਹ? ਇਹ ਚ ਮੱਚ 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 ਕਿਆ?
ਹਾਂ, ਚਮ ਚਮ।
ਅੱਛਾ, ਚਮ ਚਮ।
ਹਾਂਜੀ, ਸੈਂਟ ਪੀਸ ਵੀ ਕਹਿੰਦੇ ਆ ਜੀ, ਸੈਂਟ ਪੀਸ।
ਅੱਛਾ, ਗੱਲ ਆਏ ਆ ਵੀ ਰਿਸ਼ਤੇਦਾਰਾਂ ਨੂੰ ਖਿਲਾਉਣੀ ਆ, ਰੂਗਲ ਚੀਜ਼ ਬਣਾਉਣੀ ਹੈ।
ਮੈਂ ਕਿਹਾ ਜੀ ਇੱਥੇ ਹਾਂ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਦੇ ਚਿਹਰਿਆਂ ਦੀ ਪਾ ਆਦਤ ਪਾ ਸੱਜਣਾ।
ਹਾਂ, ਆਏ ਹਾਏ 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 ਹਾਏ, ਚੱਲ ਮੇਰੇ ਭਾਈ, ਬੋਲ ਵਾਹਿਗੁਰੂ।
ਹੈਂ ਜੀ, ਲਓ ਜੀ। ਹੈਂ, ਤੁਹਾਨੂੰ ਗੱਲ ਵੀ ਨਾਲ ਦੱਸ ਦੇਂਗੇ ਤੇ ਨਾਲ ਤੁਹਾਨੂੰ
ਅੱਛਾ, ਇਹ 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 ਰੀਠਾ ਵੀ ਪਾਉਣਾ ਪੈਂਦਾ ਵਿੱਚ,
ਇਹ ਰੀਠੇ ਦਾ ਪਾਣੀ ਹੈ ਜੀ।
ਇਹ ਕਾਹਦੇ ਵਾਸਤੇ?
ਇਹ ਦੇਖ ਲਓ ਤੁਹਾਡੇ ਸਾਹਮਣੇ ਭਰਾ ਲੈਣਾ ਜੀ ਉਹ।
ਅੱਛਾ, ਐਂ ਗੱਲਬਾਤ ਹੈ, ਇਹ ਓਰੀਜਨਲ ਕੰਮ ਆ ਸਾਰਾ ਹੀ।
ਹਾਂਜੀ ਹਾਂਜੀ ਹਾਂਜੀ। ਇੱਥੋਂ ਤੁਹਾਨੂੰ ਇਹਦੇ ਵਿੱਚ ਇਹਦੇ ਵਿੱਚ ਸਰਫੀ ਪੈ ਜਾਂਦੀ ਹੈ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਅੱਛਾ, ਹੁਣ ਕਿਆ ਗਾਜਰਾਂ ਕਰਾਉਣੀਆਂ ਤਾਂ ਹੁਣ ਉਹ ਕਿਆ?
ਹਾਂਜੀ, ਗਾਜਰਾਂ ਕੱਦੂਕਸ ਕਰਾ ਕੇ ਰੱਖੋ ਜੀ।
ਲਓ ਜੀ, ਹੁਣੇ ਕਰਵਾ ਦਿੰਦੇ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਟੱਬਰ ਸਾਡਾ ਆ ਗਿਆ ਥੱਲੇ। ਕਹਿੰਦੇ ਵੀ ਹਮਾਰੇ ਸੇ ਵੀ ਕੰਮ ਲੈ ਲਓ। ਮੈਂ ਸਾਲਾ ਸਾਹਿਬ ਵੀ ਅੱਜ ਕੰਮ ਕਰਨ ਪਹੁੰਚ ਗਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਮੈਂ ਕਿਹਾ ਜੀਜਾ ਕਿਤੇ ਕਹਿ ਨਾ ਦਵੇ ਵੀ ਆ ਗਿਆ, ਚਾਹ ਪੀ ਲਈ ਚੀਜੀ ਅੱਜ ਚਾਚਾ ਦੀ ਸ਼ਰਟਾਂ ਲੰਘ ਵੀ ਗਿਆ ਉਹ ਤਾਂ।
ਹਾਂ, ਇਹ ਰੋਟੀਆਂ ਹੀ ਪਾੜਨ ਆ ਗਏ।
ਹਾਂ ਵੀ ਆਹ ਰੋਟੀ ਹੀ ਪਾੜਨਾ ਆ।
ਹਾਂ,
ਹਾਂ, ਇਹ ਬਾਈ ਪੱਕੀ ਗੱਲ ਕਰੀ
ਕਹਿ ਸਕਦਾ ਬਾਈ, ਸਾਲਾ ਜੀਜੇ ਸਾਲੇ ਦੀ ਗੱਲ ਆ, ਹੋ ਸਕਦੀ ਆ।
ਕਹਿ ਸਕਦੇ ਵੀ ਹਾਂ ਵੀ ਰੋਟੀਆਂ ਹੀ ਪਾੜਨ ਆ ਗਏ, ਉਹਰੇ ਕੰਮ ਵੀ ਕਰਕੇ ਦਿਖਾਓ ਮਾੜਾ ਮੋਟਾ, ਰੋਟੀ ਕਰਕੇ ਦਿਖਾਓ, ਪਤਾ ਤਾਂ ਲੱਗੇ ਵੀ ਬੰਦਾ ਪਵੇ।
ਵੀ ਮੁੱਲ ਵੀ ਦੋ ਰੋਟੀ ਦਾ।
ਹਾਂ, ਹਲਵਾਈ ਦੇ ਘਰ
ਚਾਚੇ, ਨਾਲੇ ਤੁਹਾਨੂੰ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਆਏ ਹੈ।
ਤੁਹਾਨੂੰ ਸਾਰੀਆਂ ਸੰਗਤਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਜਿਹੜਾ ਮੇਰੇ ਵਿਆਹ ਵਾਲਾ ਹਲਵਾਈ ਵੀ ਇਹੀ ਸੀਗਾ ਜੀ, ਅੱਜ ਪਤਾ ਲੱਗਿਆ ਸਾਨੂੰ।
ਹਾਂ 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 ਜੀ ਹਾਂ ਹਾਂ।
ਆ ਬੰਦਾ ਇਹ ਕਹਿੰਦੇ ਨੇ ਲੱਡੂ, ਆਹ ਲੱਡੂਆਂ ਚ ਨੂਣ ਪਾਤਾ ਵਾ।
ਲੱਡੂਆਂ 'ਚ ਲੂਣ, ਇਹਨਾਂ ਲੱਡੂਆਂ 'ਚ ਲੂਣ ਬਹੁਤ ਪਾਤਾ, ਚਾਹ 'ਚ ਮਿਰਚਾਂ ਪਾਤੀਆਂ ਦੀਆਂ, ਮਾਹੌਲ ਚੱਲਦਾ ਹੁੰਦਾ ਦਾ ਜ਼ਿਆਦਾ।
ਅੱਛਾ, ਮਖੌਲ ਬਾਜੀ ਐਂ ਕਰਦੇ। ਅੱਛਾ, ਕੀ ਕੀ ਤੂੰ ਬੱਬੇ ਨਾਲ ਤੂੰ ਕਹਿੰਦਾ ਮੈਂ ਹੋਰ ਕਾ ਕੰਮ ਕਰਦਾ ਹੁੰਦਾ ਤਾਂ ਪਹਿਲਾਂ?
ਮੈਂ ਜਗ- ਜਗਦੀਸ਼ ਮੰਗਤ ਰਾਮ ਹਲਵਾਈ ਸ਼ਰਮਾ ਸਵੀਟਸ, ਉਹਦੇ ਥਰੂ ਗਿਆ ਤਾਂ ਜੀ ਮੈਂ।
ਹਾਂ ਹਾਂ, ਉਹਨਾਂ ਦੇ ਥਰੂ ਗਿਆ ਤਾ ਤੂੰ। ਦੇਖ ਲੈ, ਇਹ ਕਿੰਨੇ ਸਾਲ ਪੁਰਾਣੀ ਗੱਲ ਆ ਭਲਾ ਹੈ,
ਹਾਂਜੀ ਹਾਂਜੀ, ਉਹ ਬਿੰਦਾ ਉਧਰ ਦੇ ਸੀ ਆਪਣੇ।
ਸਤਾਈ ਅਠਾਈ ਸਾਲ ਪੁਰਾਣੀ ਗੱਲ ਹੋ ਗਈ ਇਹ, ਜਦ ਤੱਕ ਤੂੰ ਕੰਮ ਸਿੱਖਣ ਲੱਗਿਆ ਹੋਣਾ।
ਹਾਂਜੀ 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 ਹਾਂਜੀ, ਸੰਨ ਚੁਰਾਨਵੇਂ ਦੇ ਪਹਿਲਾਂ ਦੀ ਗੱਲ ਹੈ, ਚੁਰਾਨਵੇਂ ਚੁਰਾਨਵੇਂ ਦੇ।
ਨਾ ਨਾ ਨਾ, ਛਿਆਨਵੇਂ ਸਤਾਨਵੇਂ ਦੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਨਹੀਂ, ਜਦ ਤੱਕ ਕੰਮ ਸਿੱਖਣ ਲੱਗਿਆ ਤਾਂ ਤੂੰ।
ਨਹੀਂ ਨਹੀਂ, ਕੰਮ ਤਾਂ ਮੈਂ ਸੰਨ ਅਠੱਤਰ ਦਾ ਲੱਗਿਆ ਸੀ ਕਰਨ, ਸੰਨ ਅਠੱਤਰ ਦਾ।
ਹਾਂ, ਸੱਤਰ ਦਾ। ਮੇਰੀ ਗੱਲ ਸੁਣ ਇੱਧਰ, ਇਹ ਕਹੀ ਜਾਂਦਾ ਮੈਂ ਪੰਜਾਹ ਸਾਲ ਦਾ, ਉਹੀ ਉਹ ਮਰੀ ਜਾਂਦਾ ਸਾਢੇ ਅਠੱਤਰ ਦਾ ਦੱਸ ਹੈ, ਅੱਸੀ ਵਾਲਾ ਹੋਇਆ ਪੰਤਾਲੀ ਸਾਲ ਦਾ ਹੈ।
ਇਹ ਮੈਂ ਫੜਿਆ ਗਿਆ ਵੇ
ਓਏ
ਆਪ।
ਯਾਰ, ਇਹ ਬੰਦਾ ਗਲਤ ਹੈ। ਹਾਂ ਓਏ, ਜੰਮਦਾ ਹੀ ਲੱਗ ਗਿਆ ਦਾ। ਉਹ ਬੋਲ, ਮੈਂ ਜੰਮਦਾ ਹੀ ਲੱਗ ਗਿਆ ਦਾ।
ਹਾਂ ਹਾਂ, ਨਹੀਂ
ਆਹ, ਗਲਤ ਹੋ ਗਿਆ ਕਿ ਗਲਤ ਬੋਲ ਗਿਆ ਕੁਝ?
ਨਹੀਂ, ਸੰਨ ਅਠੱਤਰ ਮੈਂ ਪਹਿਲਾਂ ਭਾਂਡੇ ਧੋਤੇ ਆ ਜੀ ਦੋ ਤਿੰਨ ਸਾਲ ਭਾਂਡੇ ਧੋਂਦਾ ਰਿਹਾ ਆਪਣੇ ਮਾਮੇ ਕੋਲ ਜਦ ਮੈਂ।
ਉਹ ਨਹੀਂ ਸਨ, ਉਹ ਪਹਿਲਾਂ ਮੇਰੀ ਗੱਲ ਤਾਂ ਸੁਣ, ਸਨ ਅਠੱਤਰ ਦੀ ਗੱਲ ਕਰਦਾ ਤੂੰ।
ਹਾਂਜੀ ਹਾਂਜੀ, ਪੰਜਵੀਂ ਜਮਾਤ ਪਾਸ ਕਰੀ ਹੋਈ ਹੈ।
ਸਨ ਅਠੱਤਰ ਦੇ ਵਿੱਚ ਜੇ ਤੂੰ ਹੁਣ ਪੰਜਾਹ, ਜੇ ਤੇਰੀ ਪੰਜਾਹ ਸਾਲ ਦੀ ਉਮਰ ਹੈ ਹੁਣ, ਤੂੰ ਕਹਿੰਦਾ ਵੀ ਪੰਜਾਹ ਸਾਲ ਦੀ ਉਮਰ ਹੈ, ਫਿਰ ਸਨ ਅਠੱਤਰ ਦੇ ਵਿੱਚ ਤੂੰ, ਅੱਜ ਮੈਂ ਪੰਤਾਲੀ ਸਾਲ ਦਾ ਉਮਰ ਆ, ਅੱਸੀ ਦਾ ਤਾਂ ਮੇਰਾ ਜਨਮ ਹੈ।
ਹਾਂਜੀ, ਮੈਂ ਫਿਰ ਮੇਰੀ ਉਮਰ ਥੋੜੀ ਵੱਧ ਹੋ ਗਈ, ਮੈਨੂੰ ਕੀ ਪਤਾ।
ਹਾਂ ਅੱਛਾ, ਫਿਰ ਹਾਂ ਐਂ ਕਹਿਣਾ, ਉਹੀ ਉਲਝਾਈ ਜਾਂਦਾ ਸਾਨੂੰ ਜੱਦਾ ਹੀ। ਇਹ ਆ ਸੱਠ ਪੈਂਹਠ ਵਾਲਾ ਇਹ ਚਾਚੇ।
ਅਸੀਂ ਉਹ ਨਾ ਕਰਦੇ ਸਾਨੂੰ ਸਾਨੂੰ ਕਿਆ ਹੋਇਆ ਜੀ, ਸਾਡੇ ਕੋਲ ਨਾ
ਹਲਕਦਾ ਇਹ
ਹੈਂ
ਸਰਟੀਫਿਕੇਟ ਸਕੂਲ ਦਾ।
ਪਤਾ ਕਿਆ ਕਹਿੰਦਾ? ਕਹਿੰਦਾ ਵੀ ਮੇਰੀ ਮੈਂਬਰੀ ਆ ਨਾ ਹੁਣ ਹੌਲੀ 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 ਜਦ ਤੋਂ ਯਾਦ ਕਰਾਈ ਜਾਂਦੇ ਫੇਰ ਚੱਕਦਾ, ਕਹਿੰਦਾ ਮੈਂਬਰੀ ਕਾਰਡ।
ਚਾਚਾ ਜੀਜਾ ਹੀ ਤੁਹਾਨੂੰ ਦੱਸਦਾ, ਚਾਚਾ ਕਹਿੰਦਾ ਅੱਜ ਤੋਂ ਤੀਹ ਸਾਲ ਪਹਿਲਾਂ ਜਦ ਮੈਂ ਕਲੀਨ ਸ਼ੇਪ ਤਾਂ ਇਹ ਬਾਈ ਕੋਲ ਮਠਿਆਈ ਖਾਣ ਜਾਂਦਾ ਤਾ, ਇਹ ਹਲਵਾਈ ਦਾ।
ਹਾਂ ਹਾਂ ਹੈਂ
ਇਹ ਰੋਪੜੀਆਂ ਤੇ ਹੁੰਦਾ ਦਾ ਜਿਹੜਾ ਜਗਦੀਸ਼ ਨਾਂ ਲੈਂਦਾ ਨਾ, ਇਹ
ਮੈਂ ਸੰਨ ਇਕਾਨਵੇਂ ਚ ਆਇਆ ਤਾ ਰੋ ਚਮਕੌਰ ਸਾਹਿਬ ਚ, ਸੰਨ ਇਕਾਨਵੇਂ ਚ ਆਇਆ ਤਾ
ਹਾਂ,
ਕਤਲਗੜ੍ਹ ਚੌਂਕ 'ਚ
ਮੈਂ, ਇਕਾਨਵੇਂ
ਇਹਦਾ ਮਤਲਬ ਤੀਹ ਸਾਲ ਪਹਿਲਾਂ ਇਹਦੀ ਇਹਦੀ ਮਠਿਆਈ ਖਾਧੀ ਨਾ।
ਰੋਪੜੀਆਂ ਦੀ ਦੁਕਾਨ ਹੁੰਦੀ ਪੁਰਾਣੀ, ਚੁਰਾਨਵੇਂ ਪਚਾਨਵੇਂ। ਹਾਂ,
ਚਾਚੇ
ਇਹਦਾ ਮਤਲਬ ਜਦ ਇਹ ਜਵਾਨ ਤਾਂ, ਇਹ ਜਵਾਨ ਜਵਾਨ ਤਾਂ ਫਿਰ ਜਦ ਇਹਦਾ ਮਤਲਬ
ਇਹ ਇਹ ਮਠਿਆਈ ਬਣਾਉਂਦਾ। ਹਾਂ ਹਾਂ ਹਾਂ, ਹੈ
ਮੈਂ ਰਾਤ ਦੀ ਮਸ਼ੀਨ ਵੀ ਚਲਾਈ ਹੈ, ਰਾਤ ਦੀ ਮਸ਼ੀਨ ਵੀ ਚਲਾਈ ਫੁੱਟਪਾਥ ਪਰ।
ਇਹ ਫਿਰ ਉੱਥੇ ਪਿੱਛੇ ਦੁਕਾਨ ਦੇ ਅਸੀਂ ਚਲੇ ਜਾਣਾ, ਜਾ ਕੇ ਖਾਏ ਆਉਣੀ ਮਠਿਆਈ ਇਹਦੇ ਕੋਲ।
ਮਤਲਬ ਮਤਲਬ ਅੱਛਾ
ਚਾਚੇ, ਥੋੜਾ ਥੋੜਾ ਮੇਰੇ ਵੀ ਦਿਮਾਗ 'ਚ ਆਉਣ ਲੱਗ ਗਿਆ ਵੀ ਮੈਂ ਵਾਕਈ ਦੇਖਿਆ।
ਇਹ ਸੰਤੂ ਨਾਲ ਜ਼ਿਆਦਾ ਹੁੰਦਾ ਤਾਂ ਸੰਤੂ ਇਹਨਾਂ ਉਂਗਲੀਆਂ ਚਟਾ ਦੂਗਾ।
ਇਹ ਸੰਤੂ ਬਾਈ ਨਾਲ ਹੁੰਦਾ ਤਾਂ ਜ਼ਿਆਦਾ।
ਆਪਣੇ ਪਿੰਡ ਸੰਤੂ ਨਾਲ ਆਇਆ ਇਹ,
ਆਹ ਸੰਤ ਦੀ ਕਹਾਵਤ ਹੀ ਏ, ਉਹ ਕਿਸੇ ਨੂੰ ਬਸ ਇੱਕੋ ਗੱਲ ਕਹਿ ਦਿੰਦਾ, ਲੈ ਹੱਦ ਕਰਤੀ, ਉਂਗਲੀਆਂ ਚਟਾ ਦੂੰਗਾ ਉਂਗਲੀਆਂ।
ਉਂਗਲੀਆਂ ਚਟਾ ਦੂਗਾ।
ਅੱਛਾ, ਹਾਂ ਹਾਂ, ਉਹੀ ਕੁਛ ਆ ਫਿਰ ਹਨਾ।
ਆਹੀ ਕੰਮ ਇੱਧਰ ਆ।
ਚੱਕ ਦੂ ਵੱਟੇ।
ਸਾਡੇ ਪਨੀਰ ਦੇ ਪਕੌੜੇ ਮੁੱਕਣੇ ਵਾਲੇ ਹੋ ਗਏ, ਉਹ ਅਸੀਂ ਬਾਅਦ ਵਿੱਚ ਨਾ ਪਕੌੜੇ ਵੱਢ ਵੱਢ ਕੇ ਦੇਣ ਲੱਗੇ, ਫਿਰ ਬਾਅਦ ਮੈਂ ਬਈ ਪੂਰੇ ਕਰ ਦਨੇ ਆ ਵੀ ਬਾਅਦ ਵਿੱਚ ਬੰਦੇ ਆ ਕਹਿਣ ਵੀ ਲੈ ਵੀ ਉਹ।
ਕਿੱਥੇ ਕਿੱਥੇ ਕਿਹਦੀ ਗੱਲ ਕਰਦਾ? ਮੇਰੇ ਵਿਆਹ ਦੀ ਗੱਲ ਕਰਦਾ?
ਹਾਂ, ਤੁਹਾਡਾ ਵਿਆਹ ਪਤਾ ਨਹੀਂ ਜੀ ਮੈਨੂੰ ਤਾਂ, ਹੁਣ ਮੈਨੂੰ ਇੰਨਾ ਕੁ ਪਤਾ ਨਹੀਂ, ਮੈਂ ਤਾਂ ਕੰਮ ਕਰਨ ਵਾਸਤੇ ਗਿਆ ਪਤਾ ਜੀ।
ਇਹ ਨਹੀਂ ਮੈਨੂੰ ਪਤਾ ਵੀ ਤੁਹਾਡਾ ਵਿਆਹ ਤਾਂ।
ਪਕੌੜੇ ਪੂਰੇ ਕਰਤੇ।
ਫਿਰ ਪਕੌੜੇ ਜਿਹੜੀ ਪਕੌੜੇ ਵੱਢ ਵੱਢ ਕੇ ਪੂਰੇ ਕਰੇ ਫਿਰ ਇਹਨੇ।
ਪਕੌੜੇ ਪੂਰੇ ਕਰਤੇ ਜੀ।
ਗੱਲ ਵੀ ਠੀਕ ਹੈ, ਜਨ ਵੀ ਜ਼ਿਆਦਾ ਚਲੇ ਗਈ ਸੀ ਬਾਈ।
ਹਾਂ, ਮੈਂ ਕਿਸੇ
ਸਹੀ ਗੱਲ ਆ, ਸਹੀ ਗੱਲ ਆ।
ਜਾਨ ਨਹੀਂ ਜਾਣਾ।
ਬੰਦੇ ਵੱਧ ਗਏ ਜੀ ਖਾਸੇ, ਬੰਦੇ ਖਾਸੇ ਵੱਧ ਗਏ ਜੀ।
ਹੈਂ, ਬੰਦੇ ਵੱਧ ਗਏ ਤੇ ਨਾ।
ਹਾਂ ਜੀ, ਪਿੱਪਲ ਥੱਲੇ ਮਤਲਬ ਟੈਂਟ ਲਾਇਆ ਵਾ।
ਆਏ ਓ ਰੱਬਾ, ਪਿੱਪਲ ਦਾ ਕਿੱਥੇ? ਨਹੀਂ, ਇਹ ਤਾਂ ਸਕੂਲ ਵਿੱਚ ਬੈਠੇ ਤੇ ਤਾਂ।
ਹੈ ਤਾਂ ਪਿੱਪਲ ਹੈ।
ਉਹ ਨਿੰਮ ਹੋਣੀ ਆ ਪਰ ਸਕੂਲ ਦਾ ਉੱਥੇ ਹੀ ਆਈ ਥੋੜੀ ਫਿਰ ਆਪਣੀ ਉਹ
ਹਾਂ
ਹਾਂ, ਬਰਾਤ ਉੱਥੇ ਉੱਥੇ
ਧਰਮਸ਼ਾਲਾ 'ਚ ਬੈਠੀ ਧਰਮਸ਼ਾਲਾ।
ਧਰਮਸ਼ਾਲਾ,
ਹਾਂ, ਧਰਮਸ਼ਾਲਾ। ਹਾਂ,
ਨਾ ਨਾ, ਅਸੀਂ ਸਕੂਲ 'ਚ ਤੇ ਬਰਾਤ ਉਤਰੀ।
ਉਹ ਧਰਮਸ਼ਾਲਾ ਹੀ ਹੈ ਜੀ ਉਹ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ, ਪਿੱਪਲ ਦੇ ਕੋਲ।
ਹਾਂ, ਉਹ ਬਹੁਤਾ ਪਿਲਕਣ ਉਹ ਧਰਮਸ਼ਾਲਾ, ਉਹ ਸਾਡੀ
ਉਹ ਧਰਮਸ਼ਾਲਾ ਉਹ।
ਹਾਂ,
ਪੁਰਾਣੀ ਧਰਮਸ਼ਾਲਾ ਦੀ ਵਿੱਚ ਸਕੂਲ ਉਹ ਬਣ ਗਿਆ ਉਹ।
ਹਾਂ,
ਅੱਛਾ, ਬਾਅਦ ਚ ਸਕੂਲ ਬਣ ਗਿਆ ਉਹ।
ਹਾਂਜੀ,
ਠੀਕ ਆ ਠੀਕ ਆ ਠੀਕ ਆ।
ਇਹ ਉੱਥੇ ਦੀ ਗੱਲ ਕਰਦਾ ਬਾਈ।
ਉਹ ਬੱਲੇ, ਉਹ ਬਣਾਤੀਆਂ ਬਾਬੇ। ਰੰਗ ਤਾਂ ਨਿਕਲ ਨਹੀਂ ਰਿਹਾ ਯਾਰ ਇਹਨਾਂ ਦਾ, ਥੋੜਾ ਜਿਹਾ ਯਾਰ ਰੰਗ ਘੱਟ ਆ ਰਿਹਾ।
ਰੰਗ ਬਹੁਤਾ ਗੂੜਾ ਨਹੀਂ ਕੀਤਾ ਲਾਈਟ ਦੇ ਨਾਲ।
ਅੱਛਾ, ਲਾਈਟ ਜਿਹਾ ਹੀ ਰੱਖਿਆ ਹੈ।
ਹਾਂ ਜੀ ਹਾਂ, ਪਿੰਕ ਕਲਰ ਬਹੁਤਾ ਗੂੜਾ ਰੰਗ ਫਿਰ ਜਚਣਾ ਨਹੀਂ ਹੈਗਾ ਇਹ।
ਮਹਾ ਜੇ ਗੂੜੀਆਂ ਗੂੜੀਆਂ ਹੀ ਹੁੰਦੇ ਫਿਰ ਤਾਂ ਠੀਕ। ਅੱਛਾ,
ਸਮਝਦੇ ਪਿੰਕ ਪਿੰਕ।
ਤੁਸੀਂ ਮਿੱਠੇ ਤੇ ਪਰਹੇਜ਼ ਰੱਖਿਆ ਜੀ ਸਰਦਾਰ ਜੀ।
ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ, ਅਸਲੀ ਗੁਲਾਬੀ ਦਿਖੂਗਾ ਜੀ।
ਹਾਂ, ਉਹ ਵਾਹ ਜੀ, ਉਹ ਹੈ ਯਾਰ, ਇਹਦਾ ਕੋਈ ਹੋਰ ਲਿਪ ਲਿਪਾ ਜਿਹਾ ਕੰਮ ਹੈ ਯਾਰ।
ਦੇਖ ਲਓ ਬਸ ਫਿਰ
ਜਾਣੀ ਆ, ਅੱਜ ਕੱਢਣੀ ਆ।
ਅੱਛਾ, ਜਦੋਂ ਬਟ- ਜਦ ਠੰਡੀ ਹੋਣੀ ਫੇਰ ਬਣਨਾ ਨੇ ਕੈੜੀ।
ਠੰਡੇ ਹੋਣੇ ਆ। ਹਾਂ, ਫਿਰ ਭਰਨੇ ਆ।
ਇੱਧਰ ਭਾਈ ਜੀ ਕਿਆ ਕਹਿੰਦੇ, ਕਹਿੰਦੇ ਮੂੰਹ 'ਚ ਪਾਣੀ ਆ ਗਿਆ, ਸਾਨੂੰ ਗਲਤ ਬਿਠਾਤਾ ਇੱਥੇ, ਸਾਨੂੰ ਗਲਤ ਬਿਠਾਤਾ ਇੱਥੇ,
ਮੈਂ ਕਿਹਾ ਦੇਖ ਕੇ, ਮੈਂ ਕਿਹਾ ਮਾਂ, ਮੈਂ ਕਿਹਾ ਮਾਸੀ ਦੇਖ ਕੇ ਜੀ ਨਹੀਂ ਕਰਦਾ ਗਰਮ ਗਰਮ ਖਾਣ ਨੂੰ।
ਅਰੇ ਖੋਆ ਭਰੂਗੇ
ਕਹਿੰਦਾ
ਕਹਿੰਦੇ
ਨਾ,
ਹਾਂ।
ਗਲਤ ਬਹਿ ਗਏ ਇੱਥੇ ਅਸੀਂ।
ਖੋਆ ਭਰਨਾ, ਸੈਂਟ ਸੈਂਟ ਲਾ ਕੇ, ਲੈਚੀ ਲਾ ਕੇ ਵਿੱਚ ਜਿਹੜੀ ਲਿਖਾਈਆਂ ਹੋਈਆਂ।
ਹਾਂ ਹਾਂ, ਫੇਰ ਗੱਲਬਾਤ ਹੋਣੀ ਆ, ਦੇਖਿਓ ਤੁਸੀਂ, ਗੱਲਬਾਤ ਬਣਾਉਣੀ ਆ ਇਹਦਾ।
ਰਾਤ ਦੇ ਇੱਕ ਦਿਨ ਪਹਿਲਾਂ ਮੈਂ।
ਅੱਛਾ, ਮੈਨੂੰ ਇਹ ਦੱਸ, ਸੱਤ ਦੀਆਂ ਸੱਤੇ ਕਿਲੋ ਗਾਜਰਾਂ ਕਰ ਦੇਣੀਆਂ?
ਹਾਂ ਜੀ ਹਾਂ ਜੀ, ਉਡਾ ਦੋ, ਉਡਾ ਦੋ।
ਠੀਕ ਆ, ਫਿਰ ਇਹਨਾਂ ਨੂੰ ਉਬਾਲੂੰਗਾ ਹਨਾ?
ਨਾ, ਬਾਲਣੀ ਨਹੀਂ ਹੈਗੀ ਵੇ, ਚਿੰਨੀ ਵੀ ਭੁੰਨਣੀ ਆਪਾਂ ਨੇ, ਚਿੰਨੀ ਵਿੱਚੇ ਭੁੰਨ ਦੇਣੀ ਆ ਤੁਹਾਡੇ ਸਾਹਮਣੇ।
ਹੈਂ, ਅੱਛਾ, ਠੀਕ ਹੈ ਫਿਰ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਇੱਕ ਦੇਖ ਲਓ, ਗੈਸ ਚੋਂ ਚੱਲਦੀ ਅੱਗ, ਪਤਾ ਲੱਗਦੀ ਵੀ ਵੇਸਟ ਹੋ ਰਹੀ ਅੱਗ।
ਹੂੰ ਨਹੀਂ, ਉਹ ਤੈਨੂੰ ਕਾ ਪਤਾ, ਸਿਲੰਡਰ ਮਾਰ ਮਾਰ ਕੇ ਕੱਲ ਇੱਕ ਖਾਲੀ ਕਰਿਆ ਇਹਨੇ, ਧਾੜ ਧਾੜ ਚੱਕ ਕੇ ਗਿਰਦੇ ਕਰੇ ਥੋੜੀ ਬਹੁਤ। ਤੈਨੂੰ ਕਿਆ ਹੋ ਗਿਆ? ਕਹਿੰਦਾ ਇੱਕ ਆਨੇ ਦੀ ਵੀ ਨਹੀਂ ਛੱਡਣੀ, ਕਹਿੰਦਾ ਵਿੱਚ ਗੈਸ।
ਪੈਸੇ ਲੱਗੇ ਹੋਏ ਆ।
ਹਾਂ, ਬੰਦਾ ਘੈਂਟ ਹੈ ਬਾਈ।
ਨਹੀਂ, ਵੈਸੇ ਗੱਲ ਕਰਦੇ, ਬਾਹਰ ਨਹੀਂ ਜਮਾਂ ਹੀ ਗਿਆ ਤਾਂ ਆ ਗਈ ਅੱਗ। ਜਿਹੜੀ ਅੱਗ ਬਾਹਰ ਆਈ ਜਾਵੇ ਉਹ ਤਾਂ ਵੇਸਟ ਆ।
ਨਹੀਂ, ਉਹਨੇ ਹਿਸਾਬ, ਉਹ ਹਿਸਾਬ, ਉਹ ਐਨੇ ਕੇ ਸੇਕ ਪਰ ਕੰਮ ਹੋਣਾ ਉਹਦਾ, ਉਹ ਸੇਕੇ ਮੱਠੇ ਪਰ ਕੰਮ ਚੱਲਦਾ ਉਹਦਾ।
ਨਹੀਂ ਫੇਰ
ਚੱਲ ਜਾ।
ਹਾਂਜੀ, ਤੁਹਾਡਾ ਪ੍ਰੋਸੈਸ ਕਿਵੇਂ ਹੈ?
ਬਸ ਅਸੀਂ ਤਾਂ ਮਠਿਆਈ ਵਾਲਾ ਉਹਦਾ ਸਾਫ਼ ਕਰਤਾ।
ਕਰਤਾ ਰੂਮ ਸਾਫ ਨਾ।
ਹਾਂ,
ਅੱਛਾ, ਉਹ ਸਮਾਨ ਵਿੱਚ ਕੱਢਣਾ ਕੱਢ ਲਓ, ਉਹ ਚ ਲੱਡੂ ਲੁੱਡੂ ਵਾਲਾ ਢ- ਇੱਕ ਢੋਲ ਕੋਈ ਦੇਖ ਲਓ ਖਾਲੀ ਹੈ ਕਿ ਨਹੀਂ ਯਾਰ।
ਲੱਡੂ ਢੋਲ ਤਾਂ ਕੀ ਕਰੀਏ ਫਿਰ, ਢੋਲ ਹੁਣ ਕਿਆ ਕਰੀਏ?
ਐ ਬੈੱਡ ਦੇ ਉੱਪਰ ਇੱਕ ਬੈੱਡ ਹੋਰ ਖੜਾ ਦੇਣਾ ਆਪਾਂ ਨੇ, ਜਿੱਕਣਾ ਪਿੱਛੇ ਖੜਾਇਆ ਤਾਂ।
ਉਹ ਤਾਂ ਖੜਾ ਦੇਣਾ।
ਉਹ ਬੈੱਡ ਕਿਆ ਪਿਆ ਕਿੱਥੇ? ਉਹ ਪਿਆ ਚਾਚੇ, ਉਹ ਬੈਕ ਸਾਈਡ,
ਇੱਕ ਸਾਲ ਹੋਰ, ਦੋ ਸਾਲ ਪਾਤੀ ਨੇ।
ਉਹ ਕੱਢਣਾ ਪੈਣਾ ਉੱਥੇ ਦੇ ਆਪਾਂ ਨੂੰ।
ਕਿਆ ਹੋਇਆ? ਮੇਰੇ ਵਿਆਹ ਦਾ ਹਲਵਾਈ, ਕਿਆ ਬਾਤ ਆ। ਮੈਂ ਤੇਰੇ ਕੋਲ ਚਾਰ ਫੋਟੋਆਂ ਖਿਚਾਉਣੀਆਂ ਆਣ ਮਾਂ ਵੀਰ। ਮੈਂ ਲੱਭਦਾ ਫਿਰਦਾ ਤਾਂ ਸਾਡੇ ਦੋ ਬੰਦਿਆਂ ਨੂੰ ਉੱਥੇ ਨਾ ਪੇਟ ਖਰਾਬ ਹੋ ਗਿਆ ਤਾਂ ਮੈਂ ਬੰਦਾ ਲੱਭਦਾ ਫਿਰਦਾ ਤਾਂ ਕਿੱਥੇ ਆ ਉਹ ਕੁਝ ਹੁੰਦਾ ਉੱਧਰ। ਮਾਂ ਸਾਡਾ ਵਿਆਹ ਦੇ ਵਿੱਚ ਦੋ ਬੰਦੇ ਦਾ ਪੇਟ ਖਰਾਬ ਹੋ ਗਿਆ ਤਾਂ ਮੈਂ ਤਾਂ ਹਲਵਾਈ ਲੱਭਦਾ ਫਿਰਦਾ ਜੱਦਾ ਹੀ।
ਇਹ ਮਿਲ ਗਿਆ ਬਾਈ, ਅੱਜ ਮਿਲ ਗਿਆ, ਅੱਜ ਦੇਖਾਂਗੇ।
ਅੱਜ ਮਿਲ ਗਿਆ, ਅੱਜ ਦੇਖਦੇ ਆ ਇਹਦੇ ਨਾਲ। ਪਹਿਲਾਂ ਇਹਦੇ ਕੰਮ ਕਰਾ ਲਈਏ,
ਇਹ ਹੁਣ ਕਿਤੇ ਵਿਆਹ ਹੀ ਛੱਡ ਜਵੇ।
ਪਹਿਲਾਂ ਇਹਦੇ ਕੰਮ ਕਰਾ ਲਈਏ, ਫਿਰ ਦੇਖਦੇ ਆ। ਇਹਨੂੰ ਰਸਗੁੱਲੇ ਜਾਮਣਾ ਬਣਾਉਣ ਦੇ ਯਾਰ ਪਹਿਲਾਂ।
ਭੈਣ ਨਹੀਂ ਦਿਖਦੀ ਕਿੱਧਰ ਗਈ
ਉਹ ਅੱਛਾ, ਉਹਨੇ ਦੱਸਿਆ ਤੁਹਾਨੂੰ ਵੀ ਮੋਟੇ ਵਾਲੇ ਚ ਨੂੰ ਕੱਢਣਾ ਮਾਮੀ?
ਪਤਾ ਨਹੀਂ, ਅਸੀਂ ਕੱਢਤੀਆਂ।
ਬਾਈ ਮੋਟੇ ਵਾਲੇ ਚ ਨੂੰ ਚੱਲੂ?
ਨਹੀਂ, ਹਾਂ ਹਾਂ ਹਾਂ,
ਅੱਛਾ ਬਾ ਠੀਕ ਹੈ,
ਚੱਕ ਦੋ
ਜੇ ਇੱਕ ਅੱਧੀ ਖਾਣੀ ਹੋਵੇ।
ਓਕੇ।
ਕੱਦੂਕਸ ਹੋਰ ਲਿਆਓ, ਦੋ ਤਿੰਨ ਜਣੇ ਲਾ ਜੀ, ਦੋ ਤਿੰਨ ਜਣੇ ਲਾ ਲਓ, ਕੱਦੂਕਸ ਹੋਰ ਲੈ ਲਓ।
ਬਾਈ? ਜੇ ਖਾਣੀ ਹੋਵੇ ਇੱਕ ਅੱਧੀ।
ਕਾਤੇ
ਹਾਂ, ਇੱਕ ਬੰਦਾ ਰੋੜ ਪਾਈ ਜਾਓ ਫਿਰ।
ਕੱਦੂਕਸ ਕਿੱਥੇ ਲੈ ਕੇ ਆਈਏ ਹੁਣ?
ਲੈ ਲੈ, ਪਿੰਡ 'ਚ ਬੈਠੇ ਆਪਾਂ ਕਿਹੜਾ ਜੰਗਲ 'ਚ ਬੈਠੇ ਹੋਏ?
ਉਹ ਤੇਰੀ ਓਏ,
ਇਹ ਵੀ ਗੱਲ ਠੀਕ ਆ, ਇਹ ਵੀ ਗੱਲ ਠੀਕ ਆ,
ਹਾਂ, ਜਿੱਥੇ ਮਰਜ਼ੀ ਕੱਦੂਕਸ ਇਕੱਠੇ ਕਰ ਲਓ।
ਪਿੰਡ 'ਚ ਬੈਠੇ ਆ।
ਗੱਲ ਠੀਕ ਆ ਬਾਈ ਦੀ ਫਿਰ।
ਉਹ ਗੱਲ ਲੋਲਾ ਚ ਕੰਮ ਜੰਗਲ ਵਾਲਾ ਹੀ ਹੋ ਜਾਣਾ ਤਾਂ ਦੇਖਣਾ ਤਾਂ ਵਾਲੇ ਨੂੰ ਤਾਂ ਚੰਗਾ ਹੋ ਗਿਆ, ਇੱਥੇ ਹੋ ਗਿਆ ਪ੍ਰੋਗਰਾਮ। ਨਹੀਂ ਤੈਨੂੰ ਜੰਗਲ 'ਚ ਮੰਗਲ ਲਾਉਣਾ ਪੈਣਾ ਤਾਂ ਜਾ ਕੇ ਉੱਥੇ।
ਤੇ ਮੇਰਾ ਕਿਹੜਾ ਤੇਲ ਫੂਕਣਾ ਦਾ, ਤੇਲ ਤਾਂ ਤੁਹਾਡਾ ਹੀ ਫੂਕਣਾ ਦਾ।
ਹਾਂ ਉਹ ਤਾਂ ਗੱਲ ਠੀਕ ਆ, ਪਰ ਉੱਥੇ ਉੱਥੇ ਨਹੀਂ ਤਾਂ ਜਿਹੜਾ ਸਮਾਨ ਜਿਹੜਾ ਤੂੰ ਉਰੇ ਕਹਿੰਦਾ ਜੰਗਲ ਵਾਲੀ ਗੱਲ।
ਮੋਟਰਸਾਈਕਲ ਤੇ ਮੇਰਾ ਕੁਛ ਨਹੀਂ ਵਿਗੜਦਾ ਨਾ, ਮੇਰਾ ਮਗਰ ਬੈਠਣੇ ਮੈਂ ਨੀਵਾ ਕਰਦਾ ਸਮਾਨ ਤੇ।
ਹਾਂ।
ਹਾਂ ਜੀ,
ਤਸਵੀਰ ਤੇ ਜਸਵੀਰ ਨੂੰ ਕਰਕੇ ਦੇਖ ਲੈਣਾ ਦਾ ਫੋਨ, ਉਹਨੂੰ ਦੇਖ ਲੈ ਕਰਕੇ ਫੋਨ ਵੀ ਜੇ ਹੈਗਾ ਫੜਾ ਜੂਗਾ ਉਹ ਮੁੰਡਾ। ਕਿਆ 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 ਕਿਆ
ਕਹਿੰਦਾ ਡਲੇ ਮੰਗਣ ਆ ਕੇ, ਕਹਿੰਦਾ ਮਾਲਾ ਦੇ ਬਾ ਤੇਰੇ ਵਿਆਹ ਨੂੰ।
ਕੌਣ
ਚਾਰ ਦਿਨ ਕਹਿੰਦਾ ਮੈਂ
ਆਹ ਕਹਿੰਦਾ
ਹਾਂ
ਕਹਿੰਦਾ ਚਾਰ ਦਿਨ ਪਹਿਲਾਂ ਹੀ ਭੁੱਖੇ ਤੇ।
ਹਲੋ, ਤਾਂ ਦੋ ਦਿਨ ਕੱਟਣੇ ਉਰੇ ਕਿ ਨਹੀਂ?
ਹਾਂ, ਕਹਿੰਦਾ ਜਿੱਕਣ ਚਾਰ ਦਿਨ ਤਾਂ ਭੁੱਖੇ ਦੇ ਖਾਣੇ।
ਹੈਂ, ਮਨ ਲੱਗਦਾ ਮੇਰੇ ਪਿੱਛੇ ਦੇ ਪਤਾ ਨਹੀਂ ਕਿਆ ਕਿਆ ਬੋਲੀ ਜਾਂਦਾ ਹੈ। ਹਾਂ ਕਿਆ ਹੋ ਗਿਆ? ਟਾਂਟਾ ਦੀ ਕਾਹਦੀ ਹੋਣ ਲੱਗੀ, ਵਿੱਕੀ ਰਹੀਆਂ ਕਿ?
ਟਰੈਕਟਰ।
ਅੱਛਾ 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 ਅੱਛਾ। ਉਹ ਭਾਈ ਸਾਹਿਬ ਗੱਲ ਸੁਣ ਲੈ, ਇੱਧਰ ਘਰ ਦਾ ਮੁਖੀ ਮੈਂ ਆਇਆ, ਮੇਰੀ ਬੇਇੱਜ਼ਤੀ ਨਾ ਕਰੀ, ਰੁਪਈਏ ਮੈਂ ਹੀ ਦੇਣੇ ਤੈਨੂੰ।
ਕੋਈ ਨਹੀਂ, ਰੁਪਈਆਂ ਦੀ ਪਰਵਾਹ ਨਹੀਂ ਹੈਗੀ ਹੁਣ ਸਾਨੂੰ।
ਹਾਂ ਵੀ ਹੁਣ ਇੱਧਰ ਦਿਲ ਜਿੱਤ ਲਏ ਸਾਰਿਆਂ ਦੇ, ਬਸ ਇਹੀ ਬਹੁਤ ਹੈ।
ਅੱਗੇ ਤੁਸੀਂ ਕਹਿੰਦੇ ਰੁਪਈਆਂ ਦੇ ਫਿਰ ਹੋ ਕਹਿੰਦਾ ਸਾਨੂੰ, ਮੈਂ ਗੱਲ ਦੱਸ ਦੇਣੀ ਹੈ, ਕੋਈ ਪੈਸਾ ਮੁੱਖ ਨਹੀਂ ਹੁੰਦਾ ਹੈਗਾ।
ਹਾਂ,
ਹਾਂ, ਇਹ ਵੀ ਸਾਨੂੰ ਦੱਸ ਦਈਏ ਗੱਲ।
ਸਹੀ ਗੱਲ।
ਇਹ ਤਾਂ ਭਾਈ ਇਹ ਤਾਂ ਐਂਡ ਵਾਲੀ ਉਹ ਗੱਲ ਕਰ ਦਿੰਦਾ ਹੁਣ।
ਇਨਸਾਨੀਅਤ ਨਹੀਂ ਉਹ ਤਾਂ ਕਹਿੰਦਾ ਵੀ ਮੈਂ ਬਲੋਕੇ ਨੂੰ ਫੇਲ ਕਰਨਾ ਹੈ, ਜਿੰਨੇ ਮਰਜ਼ੀ ਆਈ ਜਾਣ, ਕਹਿੰਦਾ ਮੇਰੇ ਕੋਲ ਕੱਲੇ ਕੱਲੇ,
ਹੈਂ, ਹਰ ਇੱਕ ਕੋਲ ਨਵੀਂ ਗੱਲ ਹੈ।
ਕਹਿੰਦਾ ਜਿੰਨੇ ਮਰਜ਼ੀ।
ਤੁਹਾਨੂੰ ਪੈਸੇ ਦੀ ਗੱਲ ਮੈਂ ਸੁਣਾ ਕੇ ਨਹੀਂ ਹਟਿਆ, ਤੁਹਾਨੂੰ ਮੈਂ ਪੈਸੇ ਦੀ ਗੱਲ ਸੁਣਾ ਕੇ ਨਹੀਂ ਹਟਿਆ ਪਹਿਲੇ।
ਹਾਂ ਕਿਆ ਪਹਿਲਾਂ ਤਾਂ ਤੂੰ ਪਤਾ ਨਹੀਂ ਕਿਆ ਕਹਿੰਦਾ ਤੱਕ ਰੋਂਦੇ ਬੂਥੇ ਫਲਾਣਾ ਢਿਮਕੇ ਬੂਥੇ ਚ ਕਹਿੰਦਾ
ਹਾਂ, ਬਸ ਫਿਰ ਤੁਹਾਡੇ ਵਿੱਚ ਆ ਸਭ ਕੁਝ ਆ ਗਿਆ, ਇਹਦੇ ਵਿੱਚ ਅੰਦਰ
ਠੀਕ ਹੈ, ਨਹੀਂ
ਉਹ ਆ ਗਿਆ ਇਹਦੇ ਵਿੱਚ ਨਾ।
ਆ ਗਿਆ ਵਿੱਚ। ਹੁਣ ਵੀ ਤੁਸੀਂ ਸੁਣ ਲਏ ਵੀ ਪੰਜ ਉਂਗਲੀਆਂ ਪੰਜਾਂ ਉਹ ਰੱਖੀਆਂ ਹੋਈਆਂ ਤੁਹਾਨੂੰ, ਅਸੀਂ ਉਹੀ ਗੱਲ ਦੇ ਹਿਸਾਬ ਨਾਲ ਤੁਹਾਨੂੰ ਦੱਸਤਾ ਜੀ ਆ।
ਹਾਂ ਰਵਿੰਦਰ ਕਹਦਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹੁਣੇ ਆਇਆ ਜੀ, ਬਸ ਅੱਧਾ ਕੁ ਘੰਟਾ ਹੋਇਆ।
ਇਹਨੂੰ ਫੂਲ ਨੂੰ ਬਾਸਨਾ ਚਲੇਗੀ ਦੀ ਮਠਿਆਈ ਦੀ, ਫੂਲ ਨੂੰ ਬਾਸਨਾ ਚਲੇਗੀ ਮਠਿਆਈ।
ਹੈਂ ਚੱਲ ਬੁਲਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ, ਸਤਿ ਸ੍ਰੀ ਅਕਾਲ ਜੀ। ਸਾਡਾ ਜੀ ਪ੍ਰਾਹੁਣਾ ਆ ਗਿਆ, ਬਾਚਰਾ ਇਧਰੋਂ ਚਲੇ ਗਈ।
ਵਾਸਨਾ ਇੱਧਰ ਨੂੰ ਜਾ ਰਹੀ ਆ, ਘਰ ਦਾ ਮੂੰਹ ਸੀ ਇੱਧਰ ਨੂੰ, ਇਹਦੇ ਪਹਿਲਾਂ ਹੀ ਚੱਕ ਲਿਆ ਤਾਂ ਅਸੀਂ।
ਰੱਖ ਲਵਾ ਵੀ ਚੱਲ।
ਹਾਂ, ਸਹੀ ਗੱਲ ਆ।
ਹਾਂ,
ਪਾਸਵਾ ਦਾ ਰੁੱਖ ਚੱਲਦਾ ਜੀ ਹੁਣ।
ਪਾਸ਼ਵਾ ਰੁੱਖ।
ਹਾਂ ਜੀ।
ਹਾਂ
ਤਾਂ ਹੀ ਤਾਂ ਅਸੀਂ ਪ੍ਰਾਹੁਣੇ ਨੂੰ ਕਹਿੰਦੇ ਆ ਵੀ
ਸਾਡੇ ਕੋਲ ਗੁਲਾਬ ਜਾਮਣਾ ਬਣਦੀਆਂ ਨਾ, ਸੌਰੀ, ਚਮਚਮ ਬਣਦੀ ਗਰਮ ਗਰਮ, ਪਰ ਅਸੀਂ ਖਾ ਨਹੀਂ ਸਕਦੇ, ਬੰਨ ਹੋਏ
ਹਾਂ,
ਸਾਡੇ ਹਿੰਮਤ ਦੇਖੋ ਕਿੰਨੀ ਆ
ਬੈਠੇ ਆ।
ਬੰਨੇ ਬੈਠੇ ਆ।
ਵੀ ਅਸੀਂ ਖਾ ਨਹੀਂ ਸਕਦੇ।
ਅਸੀਂ ਬੰਨ ਹੋ ਗਏ ਵੇ ਆ।
ਕਿਆ ਕਰੀਏ, ਜਿਗਰਾ ਬਹੁਤ ਆ ਸਾਡਾ।
ਸਹੀ ਗੱਲ ਹੈ।
ਹਾਂ,
ਖਾਣ ਵੀ ਨਹੀਂ ਦਿੱਤਾ ਤੁਹਾਨੂੰ।
ਹੁਣ ਤੈਨੂੰ ਕਿਆ ਚਾਹੀਦਾ? ਤੈਨੂੰ ਇੱਕ ਮੈਦਾ ਚਾਹੀਦਾ ਹਨਾ?
ਮੈਂ ਤਾਂ ਚੀਜ਼ ਮੈਂ ਤਾਂ ਹੁਣ ਦੋ ਮਿੰਟ ਮਾਰ ਲੈਂਦਾ ਤਾਂ।
ਦੋ ਮਿੰਟ 'ਚ ਆ ਗਿਆ। ਮੈਂ ਕਿਹਾ ਤਿੰਨ ਮਿੰਟ ਲੱਗਣੇ ਨਹੀਂ ਦੇਣੇ ਆਪਾਂ ਨੇ।
ਹਾਂ ਜੀ, ਹਾਂ ਜੀ।
ਭਾਈ ਦੇਖ ਲਾ ਤੂੰ,
ਮੈਂ ਮੈਂ ਦੋ ਮਿੰਟ ਲਾਉਣੀ ਹੈ ਜੀ।
ਹਾਂ,
ਹਲਵਾਈ ਤਾਂ ਘੈਂਟ ਆ।
ਘੈਂਟ ਆ ਪੂਰਾ ਨਾ।
ਹਾਂ।
ਖੁਸ਼ਬੂ ਉਹਦੀ ਖੁਸ਼ਬੂ ਦੱਸਦੀ ਆਪਾਂ ਨੂੰ
ਸਹੀ ਗੱਲ ਹੈ ਜੀ।
ਹੈ ਖੁਸ਼ ਆ, ਖੁਸ਼ ਖੁਸ਼
ਹਾਂ, ਨਾਲੇ ਉਹ ਵੀ ਖੁਸ਼ ਮਜ਼ਾਕ।
ਤਾਂ
ਬੰਦਾ।
ਨਾਲੇ ਮੇਨ ਗੱਲ ਪਤਾ ਕਿਆ ਜੀ, ਖੁਸ਼ ਦਿਲ ਬੰਦਾ ਜੀ ਸਭ ਸਭ ਤੋਂ ਬੜੀ ਗੱਲ।
ਮੇਨ ਗੱਲ।
ਜਿਹੜਾ ਬੰਦਾ ਭੱਠੀ ਮੂਹਰੇ ਬੈਠ ਕੇ, ਨਹੀਂ ਤਾਂ ਭੱਠੀ ਮੂਹਰੇ ਉਈਓ ਬੰਦਾ ਜਲਿਆ ਬੈਠਾ ਰਹਿੰਦਾ, ਥੋੜਿਆ ਰਹਿੰਦਾ।
ਹਾਂ,
ਮਾੜਾ ਜਿਹਾ ਗੱਲ ਛੇੜੋ ਬਾ ਬਾਈ ਐਨ ਜੀ ਲਾ ਦਿੰਦਾ ਪੂਰਾ। ਸਹੀ ਗੱਲ ਆ ਜੀ। ਤੁਹਾਡਾ ਸਾਰਾ ਵਿਆਹ ਦਿਖਾਤਾ ਜੀ ਸਾਨੂੰ ਬੈਠੇ ਬੈਠੇ ਇੱਥੇ।
ਕਹਿੰਦਾ ਕਹਿੰਦਾ
ਅੱਛਾ,
ਰਵਿੰਦਰ ਕੋ ਪਰਾਂਠੇ
ਕਹਿੰਦਾ ਬਾਈ
ਹਾਂ,
ਖੋਲਦੇ।
ਵੀ ਸਬਜ਼ੀ ਚ ਮੈਨੂੰ ਤਾਂ ਨਾ ਦੇਣੀ ਮਨਜ਼ੂਰ।
ਕਾਹਤੇ?
ਕਹਿੰਦਾ ਭਾਈ, ਉਹ ਕਹਿੰਦਾ ਮੈਂ ਦਾਲ ਰੱਖਦੀ, ਕਹਿੰਦਾ ਯਾਰ ਤੂੰ ਤਾਂ ਮਿਰਚਾਂ ਹੀ ਬਹੁਤ ਪਾਉਂਦਾ।
ਅੱਛਾ,
ਦੀਦੀ।
ਕਹਿੰਦਾ ਬਾਈ ਬੁਰਾ ਹਾਲ।
ਕੱਲ ਲੈਟਰਿੰਗ ਬਾਥਰੂਮ ਇੱਥੇ ਹੀ ਹੋਇਆ ਮਿਸਤਰੀ। ਹੈਲੋ, ਉਹ ਬੜੇ ਭਾਈ, ਉਹ ਆ ਨਾਲੇ ਲੈਟਰਿੰਗ ਬਾਥਰੂਮ, ਕੋਈ ਚੱਕਰ ਨਹੀਂ
ਲੈਟਰਿੰਗ ਬਾਥ ਆਪ ਮੇਰੇ ਲੋ- ਅੰਦਰ ਖਰਾਬੀ ਪੈ ਜਾਣੀ ਸਾਰੀ ਉੱਧਰ।
ਅੰਦਰ ਵੀ ਚੱਲ।
ਹਾਂ, ਮੈਨੂੰ ਤਾਂ ਥੋੜੇ ਮੈਂ ਤਾਂ ਮੈਂ ਤਾਂ ਰੋਟੀ ਖਾਣੀ ਬੰਦ ਕਰ ਦੂੰਗਾ, ਕੋਈ ਗੱਲ ਨਹੀਂ ਹੈਗੀ, ਮੈਂ ਖਾਊਂਗਾ ਤਾਂ ਵੀ ਕੋਈ ਗੱਲ ਨਹੀਂ।
ਨਾ ਨਾ, ਇਹ ਥੋੜਾ।
ਨਾ ਬਾਈ ਨਾ, ਤੇਰੇ ਜੋਗੀ ਸਪੈਸ਼ਲ ਚਾਹ ਥੋੜੀ ਨਾ ਬਣਾਈਏ।
ਹਾਂ।
ਐ ਕਰੇ ਕਰੋ,
ਉਹ ਨਹੀਂ, ਉਹਨੇ ਮਠਿਆਈ ਬਾਲੂ ਸ਼ਾਹੀਆਂ ਵਿੱਚ ਇਹਦਾ ਹੱਥ ਹੈ ਮਠਿਆਈ ਮੁੰਡੇ ਚ। ਹੁਣੀ ਰੋਟੀ ਕਿਤੇ ਖਾਣੀ ਹੈ?
ਹਾਂ ਹਾਂ।
ਹੈਂ
ਐ ਅੰਕਲ ਜੀ, ਐ ਕਰੇ ਕਰੋ, ਦੋ ਪੀਸ ਨਾਲ ਚਮ ਇਹਦੇ ਰੱਖ ਲਏ ਚਮਚਮ ਦੇ, ਇੱਕ ਪੂਰੀ ਰੋਟੀ
ਹਾਂ, ਨਾ ਜੀ ਨਾ, ਮੈਂ ਤੁਹਾਡਾ ਮੈਂ ਤਾਂ ਥੋੜਾ ਲੱਡੂ ਵੀ ਨਹੀਂ ਖਾਧਾ ਹੈਗਾ। ਲੱਡੂ ਸਾਡਾ ਦੇ ਪਿਆ ਲੈ। ਮੈਂ ਕਿਹਾ ਮੈਂ ਤਾਂ ਲੱਡੂ ਵੀ ਨਹੀਂ ਪਏ ਹੋ ਗਏ।
ਆ ਬਲਾ
ਮੈਂ ਕਿਹਾ ਮੇਰਾ ਨਿੱਤ ਲੱਡੂਆਂ 'ਚ ਉਹ ਰਹਿੰਦਾ ਹੈ।
ਛਕੋ। ਲੱਡੂ ਚ ਨਹੀਂ ਅਸੀਂ ਮਿਰਚਾਂ ਪਾਈਆਂ ਦੀਆਂ, ਲੱਡੂ ਦਾ।
ਇਹ ਇਹਨਾਂ ਨੂੰ ਚੀਜ਼, ਹਾਂ, ਇਹ ਚ ਨਹੀਂ ਮਿਰਚਾਂ ਹੈਗੀਆਂ।
ਚਲੋ ਦੇਖ ਲੈਣਾ ਖਾ ਕੇ ਵੀ ਮਿਰਚਾਂ ਤਾਂ ਨਹੀਂ ਹੈਗੀਆਂ ਫਿਰ, ਇਹਦੇ ਵਿੱਚ ਬੂਰਾ ਹੋਊਗਾ ਪਾਇਆ ਵਾ ਫਿਰ।
ਹਾਂ, ਚਲ ਹਾਂ, ਗੱਲਬਾਤ ਤਾਂ ਹੈਗੀ ਓਕੇ ਹੈ ਨਾ। ਹਾਏ ਰੱਬਾ ਮੇਰੇ, ਚਾਹ ਹੁਣ ਮੇਰੀ ਹੈ ਕਿਵੇਂ, ਕਿਆ ਚੱਕਰ ਹੁਣ?
ਚਾਹ ਕੋਈ ਨਾ ਚੱਕ ਲਓ, ਹੋਰ ਲਿਆਵਾਂਗੇ, ਚਾਹ ਬਣੀ ਪਈ ਹੈ।
ਹੂੰ, ਮੈਂ ਫਿਰ ਜੇ ਕਿ ਮਾੜਾ ਜਿਹਾ ਮੈਦਾ ਫੜ ਲਿਆ ਕਿ ਤੂੰ ਜਾਊਂਗਾ ਉਰੇ, ਮੈਂ ਤਾਂ ਚਾਹ ਪੀ ਲੈ। ਚੱਲ ਪਹਿਲਾਂ ਤਾਂ ਦੋ ਕਿਲੋ ਚਾਹੀਦਾ, ਕਿੰਨਾ ਚਾਹੀਦਾ ਤੈਨੂੰ?
ਮੈਂ ਲਿਆਉਂਦਾ ਜੀ, ਕੋਈ ਨਹੀਂ।
ਦੋ ਕਿਲੋ ਮਿਰਚਾਂ ਲਿਆਓ।
ਠੀਕ ਆ।
ਲਓ ਜੀ, ਬਣ ਗਈ ਗੱਲ ਗਰਮਾ ਗਰਮ।
ਅੱਛਾ, ਮੈਂ ਮੈਨੂੰ ਫੋਰਮੈਨ ਇਹ ਦੱਸ ਵੀ ਇਹਦੇ ਵਿੱਚ ਹੁਣ ਇਹ ਕਿੰਨੇ ਕਿੰਨੇ ਕੁ ਪੀਸ ਹੈ ਇਹ?
ਬਸ ਦੇਖ ਲਓ ਜੀ ਕਿੰਨੇ ਕੁ ਪੀਸ ਆ ਬਸ।
ਤੇ ਤੂੰ ਕਹ ਗਿਣ ਬੈਠ ਕੇ ਜਦ ਨੂੰ ਕਹਿ।
ਇਹ ਤਾਂ ਮੇਰੇ ਜਿੰਨੇ ਸਿਰ ਤੇ ਵਾਲ ਉਹਨੇ ਪੀਸ ਹੋਣਗੇ ਬਸ।
ਉਹ ਤੇਰੀ ਓਏ, ਕਰ ਲੋ ਕੀ ਨੂੰ ਪੈਂਦਾ ਇਹ ਇਹ ਕੋਈ ਗੱਲ ਗਿਰਨ ਨਹੀਂ ਦਿੰਦਾ ਥੱਲੇ ਹੈਂ।
ਹਲਵਾਈ ਹਲਵਾਈ ਘੈਂਟ ਆ।
ਉਹ ਮੇਰੇ ਰੱਬਾ, ਕਿਆ ਕਹੀਏ ਇਹਨੂੰ, ਮੇਰੇ ਸਿਰ ਦੇ ਵਾਲ ਗਿਣਨ ਲੱਗਾ ਮੈਂ।
ਕਹਿੰਦਾ ਜਿੰਨੇ ਮਰਜ਼ੀ ਆ ਜਾਣ, ਕਹਿੰਦਾ ਕੈਮਰੇ ਚੱਕ ਚੱਕ, ਪਰ ਬਾਰੀ ਨਹੀਂ ਆਉਣ ਦਊਂਗਾ।
ਅੱਛਾ ਅੱਛਾ, ਆਏ ਰੱਬਾ ਓਏ।
ਐ ਵੀ ਕਹਿੰਦੇ ਵੀ ਪਲੇਟ ਸਜਾ ਕੇ ਐਨ ਵਧੀਆ ਬਣਾ ਕੇ ਮੁੰਡੇ ਦੇ ਮਾਮੇ ਕੋਲ ਬਰਾਤ ਵਾਲਾ ਘਰੋਂ ਬਾਪ ਕੋਲ ਜਾਣਾ ਮੈਂ।
ਹਾਂ, ਇੱਕੀ ਸੌ ਰੁਪਏ ਲੈਣਾ ਹੈ ਤੁਹਾਨੂੰ ਪਹਿਲਾਂ ਦੱਸ ਦੂਆ ਗੱਲ।
ਇਹ ਗੱਲ ਗਲਤ ਹੈ ਬਾਈ, ਇਹ ਤੇਰੇ ਕੋਲ ਪਹਿਲਾਂ ਗੱਲ ਨਵੇੜੀ ਵੀ ਜੇ ਤੂੰ ਕਿਸੇ ਕੋ ਮੈਂ ਉਨੇ ਮੈਂ ਘੱਟ ਕਰੀ ਜਾਣੇ, ਲਈ ਜਾਈ ਜਿੰਨੇ ਲੈਣੇ, ਮੈਨੂੰ ਪਤਾ ਲੱਗ ਜਾਣਾ ਉਨੇ ਉਧਰ ਘੱਟ ਦੇਣੇ ਆ।
ਨਹੀਂ ਜੀ, ਕਰ ਦਿਓ, ਕੋਈ ਗੱਲ ਨਹੀਂ। ਉਹ ਦੇ ਦਿਓ। ਉਹ ਉਹ ਤੁਹਾਡੇ ਫਿਰ ਮਣੇ ਮਾਜਰੇ ਗੱਲ ਪਹੁੰਚ ਜੂਗੀ, ਫਿਰ ਫਾਇਦਾ ਕੁਛ ਨਹੀਂ ਹੋਊਗਾ।
ਹਾਂ,
ਫਿਰ ਮੈਂ ਉੱਧਰ ਦੇ ਪੂਰੇ ਕਰ ਲਵਾਂ ਫਿਰ। ਹੈਂ, ਮੈਂ ਕਹਿਣਾ ਵੀ ਤੁਹਾ- ਤੁਹਾ- ਤੁਹਾਡਾ ਇੰਨਾ ਕੁ ਉਹ- ਉਹ ਪੈ ਗਿਆ ਜੀ, ਸਾਨੂੰ ਇੰਨਾ ਕੁ ਪਿਆ, ਤੁਸੀਂ ਉਹ- ਉਹਦੇ ਵਿੱਚੋਂ ਕਢਾ ਦਿਓ। ਹਾਂ ਹਾਂ,
ਘਾਟਾ ਪੈ ਗਿਆ ਇੰਨਾ ਕੁ।
ਇਹਦਾ ਹੁਣ ਰੋਂਡੀ ਪਿੱਟਦਾ ਤੂੰ ਸਾਡੇ ਕੋਲ ਧੱਕਾ ਕਰਨ ਲੱਗਿਆ ਵਾ ਹੁਣ। ਹੈਂ ਇਹ ਸੁਖਵੀਰ, ਇਹਨੂੰ ਰੋਕਣਾ ਪੈਣਾ ਇਹਦਾ ਕਿਆ ਸੱਚੀ।
ਨਹੀਂ, ਉਹ ਐਨਾ ਨਹੀਂ ਮੰਗਦੇ ਹੈਗੇ, ਉਹ ਇੱਕ ਬਸ ਸਾਲੀਆਂ ਮੰਗਣਾ ਕਹਿਣਾ ਹੁੰਦਾ
ਅੱਛਾ
ਠੀਕ ਆ, ਪਰ ਇਹਨਾਂ ਦਾ ਜਿਹੜਾ ਹੱਕ ਆ ਉਹ ਤਾਂ ਕਰ।
ਉਹਦਾ ਵਿਚੋਲਾ ਵਿਚੋਲਾ ਹੁੰਦਾ ਮੇਨ ਬੰਦਾ,
ਹਾਂ,
ਹਾਂ,
ਵਿਚੋਲਾ ਤੋਂ ਆਉਂਦਾ ਸਭ ਕੁਝ ਕਹਿ ਕੇ ਵੀ ਲੈ ਵੀ ਇਹਨੂੰ ਇਹ ਬੰਦਾ ਹਲਵਾਈ ਜਾਣ ਦਾ ਨਹੀਂ, ਆਹ ਲਾਗੀ ਹੈ ਜੀ ਇਹਨਾਂ ਦਾ
ਨਹੀਂ ਫਿਰ ਤੂੰ ਮੇਰੇ ਕੋਲ ਪਹਿਲਾਂ ਹਿਸਾਬ ਕਿਤਾਬ ਕਰਦਾ ਨਾ ਤਾਂ ਮੈਨੂੰ ਜਵਾਬ ਕਾਹਦੇ ਦਿੰਦਾ ਵੀ ਮੈਂ ਨਹੀਂ ਜਾਊਂਗਾ ਕਿਤੇ ਵੀ ਭਾਈ।
ਹੈ।
ਤੈਨੂੰ ਮੂੰਹ ਮੰਗਵੇਂ ਪੈ, ਤੂੰ ਮੈਨੂੰ ਇਹ ਦੱਸ, ਤੈਨੂੰ ਮੂੰਹ ਮੰਗਵੇਂ ਦਿੱਤੇ ਨਾ
ਦੇਖੋ, ਉਹ ਤਾਂ ਠੀਕ ਹੈ ਜੀ, ਇਹ ਤਾਂ ਸਾਡਾ ਸਾ- ਸਾਨੂੰ ਕਿਹਾ ਵਾ ਪੰਜੀ ਮਹੀਨੇ ਦਾ ਕਿ ਸਾਨੂੰ ਕਿਹਾ ਪੰਜੀ ਮਹੀਨੇ ਦਾ ਵਿਆਹ ਵਾਲਾ।
ਤੇਰੇ ਕੋਲ ਮੈਂ ਕੋਈ ਬਾਰਕਿੰਗ ਕਰੀ ਵੀ ਮੈਂ ਤੈਨੂੰ ਐ ਕਿਹਾ ਵੀ ਮੈਂ ਨਹੀਂ ਤੈਨੂੰ ਪੰਜ ਹਜ਼ਾਰ ਦੇਣਾ? ਅੱਛਾ, ਪਰ ਥ- ਆਦਤ ਹੈ,
ਹਾਂ, ਅਸੀਂ ਕੋਈ ਅ- ਅੜ ਕੇ ਥੋੜੋ ਕਰਨਾ ਇਹ, ਨਹੀਂ ਸਾਡਾ ਫਰਜ਼ ਹੈ ਇਹ।
ਖੁਸ਼ੀ ਉੱਪਰ ਨੂੰ ਲੈ ਚੱਲ।
ਫਰਜ਼ ਹੈ ਕਿ ਆਦਤ ਹੈ?
ਆ ਚੱਲੀਏ ਹੁਣ, ਆਹ ਧੋ ਕੇ ਰੱਖੀ ਆ।
ਨਹੀਂ, ਫਰਜ਼ ਹੈ,
ਮੂੰਹ ਮੰਗੀ ਚੀਜ਼ ਤਾਂ ਹੁਣ ਨਾ ਉੱਥੇ ਤਾਂ ਜਾਣਾ ਹੀ ਆ ਜਾਣਾ।
ਇਹ ਗੱਲ ਗਲਤ ਹੋ ਗਈ।
ਗੇਰ ਨਾ ਦੇ ਖੁਸ਼ੀ ਨੂੰ, ਸਾਰਿਆਂ ਦੇ
ਜਾਂਦੇ ਸਾਰੇ ਜਾਂਦੇ ਆ।
ਚੱਲ ਕੋਈ ਨਾ, ਇਹਨੂੰ ਬਣਾਉਣ ਦੇ ਤੇ ਬਾਅਦ ਵਿੱਚ ਗ-
ਉਹ ਤੇਰੇ ਉੱਪਰ ਲੈ ਲਾ।
ਫਰਜ਼ ਹੈ, ਫਰਜ਼ ਫਰਜ਼ ਹੈ ਉਹ
ਹਾਂ।
ਨਹੀਂ, ਆਦਤ ਹੈ,
ਲੰਘ ਜਾ, ਲੰਘ ਜਾ।
ਹੈ।
ਆਦਤ ਆ, ਆਦਤ।
ਤੇ ਚਿੱਟੇ ਤੇ
ਨਹੀਂ ਜੀ ਨਹੀਂ, ਫਰਜ਼ ਹੈ, ਤੁਸੀਂ ਦੇਖ ਲਿਓ ਭਾਵੇਂ ਇਹ।
ਇੱਧਰ ਨੂੰ ਆ ਜਾਓ, ਇੱਧਰ ਨੂੰ ਆ ਜਾਓ ਤੁਸੀਂ।
ਇਹ ਆਪਣੇ ਸਾਨੀ ਭਾਈ ਭਾਈ ਜਾਈ ਦੀ ਬਰਾਦਰੀ ਚੋਂ ਹੈ।
ਅੱਛਾ ਅੱਛਾ ਜੀ।
ਆ ਲੈ ਲੈ ਖੁਸ਼ੀ।
ਹਾਂ,
ਰਵਿੰਦਰ, ਤੁਹਾਡੇ ਵਿਆਹ ਤੇ ਵੀ ਲਿੱਤੇ ਤੇ?
ਹਾਂਜੀ।
ਜਦ ਤੇਰਾ ਵਿਆਹ ਹੋਇਆ ਤੇ ਜਦ ਵੀ ਲਿੱਤੇ ਤੇ
ਟੋਪੀ ਤਾਂ ਤੈਨੂੰ ਆ।
ਕਿਆ ਜੀ?
ਹਲਵਾਈ ਦੇ ਪੈਸੇ?
ਦਈ ਨਾ ਕੋਈ।
ਨਹੀਂ, ਮੇਰੇ ਤਾਂ ਜੀ ਯਾਦ ਵੀ ਨਹੀਂ ਹੈ ਲਏ ਤੇ।
ਨਹੀਂ ਲੱਤ, ਮੈਂ ਪਹਿਲਾਂ ਹੀ ਕਹਿ ਦਿੱਤਾ ਮੈਂ ਪਲੇਟ ਚੱਕ ਕੇ ਤੁਰਨਾ ਨਹੀਂ ਕਿਸੇ ਨੂੰ ਜਿਹੜੇ ਮੇਰੇ ਕੋਲ ਪਹਿਲਾਂ ਤਾਂ।
ਹਾਂ।
ਹਾਂ, ਸਮਝ ਗਿਆ, ਪਲੇਟ ਪਲੂਟ ਚੱਕ ਕੇ ਨਹੀਂ ਤੁਰਨਾ ਕਿਸੇ ਕੋਲ ਵੀ। ਨਾਲੇ ਮੈਂ ਬਹਿਰਿਆਂ ਨੂੰ ਕਹਿ ਦੇਣਾ ਸਿੱਧਾ ਚੁੱਪ ਕਰਕੇ ਵੀ ਤੁਸੀਂ ਵੀ ਨਹੀਂ ਜਾਣਾ ਬਈ।
ਹੋਰ ਫੋਨ ਨਾ ਗਿਰ ਜਾਵੇ ਜੀ, ਚਾਣੀ ਚ ਉੱਪਰ ਵਾਲੀ ਜੇਬ ਚੋਂ ਕੱਢ ਲਓ।
ਨਹੀਂ, ਹਾਲੇ ਨਹੀਂ ਹੈਗੀ।
ਫੋਨ ਨੂੰ ਇੰਨੀ ਕਿ ਲੈਮੀਨੇਸ਼ਨ ਕਰੀ ਵੀ ਨਾ ਉਹਨੇ, ਉਹ ਜੇ ਭਾਵੇਂ ਚਾਰ ਗੋਤੇ ਲਾ ਕੇ ਆਵੇ ਤਾਂ ਵੀ ਇੱਥੇ ਤੱਕ ਸੇਕ ਪਹੁੰਚਣਾ ਹੀ ਨਹੀਂ ਹੈਗਾ। ਹੈ ਫੋਰਮੈਨ, ਆਪਣਾ ਮਾੜਾ ਜਿਹਾ ਫੋ ਫੋ ਦਿਖਾਈ ਮਾੜਾ ਜਿਹਾ, ਮੋਬਾਈਲ ਕੱਢ ਕੇ ਆ ਇਹਨਾਂ ਨੂੰ।
ਪੱਕਾ ਕੰਮ ਕਰਿਆ ਹੋਇਆ।
ਪੱਕਾ ਕੋ ਕਾਗਜ਼ਾਂ ਕੂਗਜ਼ਾਂ ਚ ਲਪੇਟਿਆ ਵਾ, ਪਾਣੀ ਕਿੱਥੇ ਲੱਗ ਜੂ ਉਹਨੂੰ। ਹਾਂ ਫੋਰਮੈਨ, ਪੱਕੇ ਕੰਮ ਆ ਵੀ, ਪੁਰਾਣੇ ਬੁੜੇ ਆ ਇਹ, ਚੱਕਰ ਦਾ ਹੈ ਨਾ।
ਲੱਗਦੀ ਆ ਕੋਈ ਭਰਾ ਕਢਾਈ।
ਦੇਖਾਂ
ਚੀਨੀ ਇਹਦੀ ਗਿੱਲੀ ਜੀ ਕਾਤੇ ਹੋਈ ਜੀ ਚੀਨੀ?
ਇਹ ਵੀ ਪਹਿਲੀ ਪਈ ਸੀ ਜਿਹੜੀ ਘਰਾਂ ਮਿੱਲ ਵਾਲੀ ਪਈ ਸੀ ਆਪਣੀ, ਥੋੜੀ ਜਿਹੀ ਉਹਨੂੰ ਸਲਾਹ ਫੜੀ ਵੀ ਸੀ ਉਹ ਹੈ, ਨਹੀਂ ਤਾਂ ਉਹ ਸੁੱਕੀ ਲਿਆਉਂਦੀ ਸੀ ਪਹਿਲਾਂ। ਉਹ ਟੋਟਾ ਲਾਤਾ ਤੇ ਹੁਣ ਮੈਂ ਗੱਡੀ ਲੈ ਕੇ ਜਾਊਂਗਾ, ਉਹ ਕਹਿੰਦਾ ਕੱਢਿਆ ਪਿਆ ਸਮਾਨ ਲੈ ਜਾਓ ਫੜ ਕੇ, ਚੱਕ ਲੈ ਜਾਓ ਬਿੱਲੂ ਕਹਿੰਦਾ।
ਅੱਛਾ ਅੱਛਾ।